ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਹੀ ਜਾਨਵਰਾਂ ਦੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ। ਜੇ ਕਿਸੇ ਨੇ ਇਹੋ ਜਿਹੀ ਐਡ ਕਰਾਉਣੀ ਹੋਵੇ ਕਰ ਲਓ ਸੰਪਰਕ ਆਪਣੇ ਨਾਲ। ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ ਇਹ ਨੰਬਰ ਆਪਣਾ। ਏਰੀਆ ਆ ਗਿਆ ਆਪਣਾ ਸਰਦੂਲਗੜ੍ਹ ਦਾ। ਜੇ ਸੱਜਣ ਨੇ ਕਿਸੇ ਨੇ ਵੀਡੀਓ ਬਣਾਉਣੀ ਦੇ ਦਿਓ ਸੇਵਾ ਦਾ ਮੌਕਾ। Sandhu dairy farm sardulgarh। ਤੇ ਇੱਕ ਮੀਂਹ ਦੱਸ ਦਿਓ ਭਰਾਵਾ, ਕਿੰਨਾ ਮੈਂ ਬੀਜਣਾ ਮੱਕ ਚਾਰ ਵਾਲਾ, ਤਿੰਨ ਕਿੱਲੇ ਬੀਜ ਤੇ ਤਿੰਨ ਰਹਿ ਗਏ, ਵੀ ਉਹ ਗਿੱਲੇ 'ਚ ਬੀਜੂ ਕਿ ਕੀ ਹੱਲ ਕਰਾਂ ਉਹਦਾ? ਭਰਾ ਬਣ ਕੇ ਸਾਰੇ ਵੀਡੀਓ ਦੇਖਦੇ ਆਪਣੇ ਸੱਜਣ ਬਹੁਤ ਪਿਆਰ ਦਿੰਦੇ ਆ, ਤੇ ਦੱਸਿਓ ਲਾਜ਼ਮੀ, ਉਹਦੇ ਨਾਲ ਪਤਾ ਲੱਗ ਜਾਂਦਾ ਵੀ ਯਾਰ ਹੁਣ ਰੌਣੀ 'ਚ ਬੀਜ ਦਈਏ ਕਿ ਉਹਨੂੰ ਸੁਕਾ ਕੇ ਬੀਜਣਾ ਪਊ, ਫਿਰ ਲੇਟ ਹੋ ਜਾਂ ਕੀ ਚੱਕਰ ਬਣੂਗਾ। ਤੇ ਆਜੋ ਤੁਹਾਨੂੰ ਮੰਡੀ 'ਚ ਪਹੁੰਚੇ ਆਪਾਂ ਅੱਜ ਮਾਨਸਾ। ਤਰੀਕ ਕਿੰਨੀ ਆ ਬਾਈ ਅੱਜ?
ਦੋ।
ਦੋ ਤੇ ਦਿਨ ਸ਼ੁੱਕਰਵਾਰ ਤੇ ਮਹੀਨਾ ਆ ਗਿਆ ਪੰਜਵਾਂ ਹਨਾ। ਆ ਜਾ ਤੁਹਾਨੂੰ ਦਿਖਾਉਣਾ ਟੌਪ ਦਾ ਨਗੀਨੇ ਤਾਂ ਕਿਹੜੇ ਆ, ਲਿੱਸੇ ਜਿਹੇ ਆਏ ਅੱਜ ਦਾ ਥੋੜਾ ਮੰਡੀ ਦਾ ਡਾਊਨ ਹੀ ਹੈਗਾ, ਮੈਂ ਦਿਖਾਵਾਂਗੇ ਅੱਜ ਸੱਜਣੋ ਕੀ ਰੇਟ ਰਹਿੰਦਾ। ਆਹ ਦੇਖੋ ਸੱਜਣੋ, ਪਹਿਲਾਂ ਮੰਡੀ ਦੇ ਦਰਸ਼ਨ ਕਰ ਲਓ। ਐਂ ਬੈ ਟੰਬੇ ਜਿਵੇਂ ਗਦਰ ਫਿਲਮ 'ਚ ਸਿੱਟੇ ਪਏ ਜਾਂਦੇ ਆ। ਬਹੁਤ ਜ਼ਿਆਦਾ ਮੱਝਾਂ ਘੱਟ ਆਈਆਂ, ਕੋਈ ਤਾਂ ਸੀਜ਼ਨ ਬਾਹਰ ਨਿਬੜੇ ਦਾ ਕਰਕੇ ਲੱਗ ਗਿਆ, ਕੋਈ ਝੜ ਹੋ ਗਿਆ ਅੱਜ। ਸਾਡੇ ਏਰੀਏ ਤਾਂ ਬਹੁਤ ਜ਼ਿਆਦਾ ਮੀਂਹ ਆ ਭਰਾਵੋ, ਪਾਣੀ ਖੜ ਗਿਆ ਜਿਹੜਾ ਬੰਨ ਵਾਹ ਕੇ ਰੱਖਿਆ ਨਾ ਮੱਕੀ ਖਾਤਰ, ਤੇ ਗਿੱਲ ਨਾ ਗਿੱਲ ਰਲ ਗਈ ਜਮਾ।
ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ ਤੇ ਆਜੋ।
ਇੰਨਾ ਮੀਂਹ ਆ ਇੱਕਦਮ ਸਿੱਟਿਆ ਤੇ ਰਾਤ ਦੋ ਕੁ ਵਜੇ। ਤੇ ਆ ਜਾਓ ਦਿਖਾਉਣਾ ਤੁਹਾਨੂੰ ਜਾਨਵਰ। ਲੈ ਸੱਜਣੋ, ਹਰਿਆਣੇ ਦੀਆਂ ਮੱਝਾਂ ਆਈਆਂ ਜਾਇਜ਼ ਰੇਟ ਦੀਆਂ, ਫਤਿਹਾਬਾਦ ਜ਼ਿਲ੍ਹਾ ਬਾਈਆਂ ਦਾ, ਪਿੰਡ ਨਹੀਂ ਪਤਾ। ਪਿੰਡ ਕਿਹੜਾ ਬਾਈ ਆਪਣਾ? ਪਿੰਡ ਆ
ਫਤਿਹਾਬਾਦ ਬਾਈ।
ਖਾਸ਼ੀ
ਹਾਂ,
ਕਿ ਕੋਲੇ ਪਿੰਡ ਆ ਕੋਈ? ਫਤਿਹਾਬਾਦ ਜ਼ਿਲ੍ਹਾ ਆ ਗਿਆ ਬਾਈਆਂ ਦਾ ਹਰਿਆਣੇ ਚ।
ਇੱਕ ਆ ਗਈ ਆ ਆਈ ਨੂੰ ਮਿੱਤਰੋ, ਚਾਰੇ ਦੋ ਨੇੜੇ ਮੋੜ ਰਿਹਾ ਕਰ।
ਨਾੜਾ ਨੂੜਾ ਲੇਵੇ ਤੇ ਵਧੀਆ ਆ।
ਆਰਡਰ ਕੁਆਲਿਟੀ ਆਪਾਂ ਚੈੱਕ ਕਰਵਾ ਦਾਂਗੇ ਭਰਾਵਾਂ ਨੂੰ, ਕਿਉਂਕਿ ਇਹ ਜ਼ਰੂਰੀ ਹੁੰਦਾ ਗਾ ਆਰਡਰ ਕੁਆਲਿਟੀ ਦਿਖਾਉਣੀ। ਕੱਦ ਤਿੰਨੇ ਗਿਆਰਾਂ ਮੱਝਾਂ ਦੇ ਇੱਕੋ ਜਿਹੇ। ਆਹ ਦੇਖੋ ਜੀ, ਆਰਡਰ ਕੁਆਲਿਟੀ ਇਹਦੀ ਵੀ ਚੰਗੀ ਹੈ। ਇੱਕ ਆ ਗਈ ਆ ਗਈ ਦਰਮਿਆਨੇ ਜਿਹੇ ਕੱਦ ਦੀ, ਇਹ ਬਿਲਕੁਲ ਦਰਮਿਆਨਾ ਕੱਦ ਹੈ।
ਤੂੰ ਇੱਥੇ ਬੈਠੇ ਰੇਟ ਦੱਸ ਦੇਣਾ ਬਾਈ ਯਾਰ,
ਰੇਟ ਵਗੈਰਾ ਆਪਾਂ ਪੁੱਛ ਲਾਂਗੇ ਬਾਈ ਨੂੰ, ਇਹੀ ਰੇਟ ਦੱਸੂਗਾ, ਸਭ ਕੁਝ ਦੱਸੂਗਾ, ਬਾਈ ਨੂੰ ਪੁੱਛਾਂਗੇ ਸਾਰਾ।
ਇਹੀ ਦੱਸੂ ਅੱਗੇ ਯਾਰ ਸਾਰਿਆਂ ਦੇ ਯਾਰ।
ਐ ਨਾ ਕਰਿਆ ਕਰੋ ਦੋ ਮਿੰਟ। ਤੇ ਦੇਖੋ ਜਮਾਂ ਹੀ ਛੋਟੇ ਜਿਹੇ ਕੱਦ ਦੀ ਹੈ ਮਿੱਤਰੋ। ਆਰਡਰ ਕੁਆਲਿਟੀ ਇਹਦੀ ਵੀ ਮਿੱਤਰੋ ਟੌਪ ਦੀ ਹੈ। ਗੈਰ ਦੇਖੋ ਯਾਰ, ਵਾਕਈ ਵਾਹ ਵੀ ਵਾਹ।
ਝੋਟੀ ਬੰਨ ਵਾਲੀ ਅੱਗੇ ਅੱਗੇ ਝੋਟੀ ਬੰਨ ਵਾਲੀ ਆ, ਕੱਦ ਬਹੁਤ ਛੋਟਾ ਝੋਟੀ ਦਾ,
ਮੈਨੂੰ ਲੱਗਦਾ ਆਉਣ ਦੀ ਵੀ ਛੋਟੀ ਹੋਊ ਸ਼ਾਇਦ। ਇੱਕ ਆ ਗਈ ਆਹ, ਇੱਕ ਆਖਰੀ ਹੈ।
ਥਣ ਫਲੀਆਂ ਵਰਗੇ, ਕੁਆਲਿਟੀ ਵਧੀਆ ਉਹ ਵੀ ਜੱਤ ਵਾਲੀ ਆ।
ਚਾਰੇ ਮੱਝਾਂ ਬਾਈ ਕਹਿੰਦਾ ਤੋੜ ਕੇ ਦਿਖਾਵਾਂਗੇ ਅੱਜ, ਕਹਿੰਦਾ ਐ ਨਹੀਂ ਹੈਗਾ, ਕਮੀ ਨਹੀਂ ਹੈਗੀ ਕਹਿੰਦਾ ਕਿਸੇ ਦੀ ਵੀ ਐ।
ਆਹ ਹੀ ਵੱਡੀ ਮੱਝ
ਲਓ ਜੀ, ਸਿੰਗਾਂ ਕੰਨੀਓ ਕੁੰਡੀ ਹੈ, ਕੱਦ ਇਹ ਵੀ ਦਰਮਿਆਨਾ ਗਾ।
ਪੰਜਾਬ ਵਾਲੀ ਆ ਇਹ।
ਮੱਝ ਪੰਜਾਬ ਵਾਲੀ ਹੈ, ਬਾਕੀ ਬਾਈ ਦੱਸੂਗਾ ਕਿੱਥੋਂ ਵਾਲੀ ਹੈ।
ਸੋਹਣੀਆਂ ਮੱਝਾਂ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਐਸੇ ਤੋਂ ਲੱਗ ਲੈਣਗੇ ਨੰਬਰ ਆਪਾਂ ਬਾਈ ਨਾਲ ਗੱਲਬਾਤ ਕਰ।
ਗਾੜੀ ਉਹਦਾ ਗਾੜੀ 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 ਗਾੜੀ। ਮੈਂ ਤਾਂ ਦੂਰ ਖੜ ਕੇ ਪੁੱਛ ਲੂੰ ਭਰਾਵਾ, ਹੋਰ ਕੀ ਹੈ।
ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ।
ਕੀ ਹਾਲ? ਇਹ ਜਿਹੜੀ ਤੋਰੀ ਸੀ ਮੱਝ ਆ, ਕਿੰਨਾ ਸੂਆ ਗਾ?
ਇਹ ਦੂਜੇ ਸੂਏ ਵੀਰੇ।
ਦੂਜਾ ਸੂਆ ਗਾ।
ਦੂਜਾ ਸੂਆ ਸੱਜਣੋ ਮੱਝ ਇਹ,
ਕਿੰਨਾ ਦੁੱਧ ਹੈ?
ਇਹ ਬਾਰਾਂ ਲੀਟਰ ਦੁੱਧ ਤਿਆਰ ਹੈ।
ਬਾਰਾਂ ਲੀਟਰ ਦੁੱਧ ਤਿਆਰ ਹੈ।
ਬਾਰਾਂ ਲੀਟਰ ਦੁੱਧ ਤਿਆਰ ਹੈ। ਮਗਰ ਕੀ ਹੈ?
ਮਗਰ ਕੱਟਾ ਹੈਗਾ ਜੀ।
ਕੱਟਾ ਹੈਗਾ। ਕੀ ਮੁੱਲ ਕਰਿਆ ਇਹਦਾ?
ਮੁੱਲ ਇਹਦਾ ਇੱਕ ਵੀਹ ਕਰੇ ਹੋ ਜੂਗਾ ਜੀ।
ਮਾਨਤਾਨ ਹੋ ਜੂਗਾ? ਬਾਕੀ ਅਗਲਾ ਦੱਸ ਦੇ ਇਹਦਾ ਇਹਦਾ
ਸੂਈ ਕਿੰਨੇ ਦਿਨਾਂ ਦੀ ਬਾਈ ਇਹ? ਹੈਂ ਬਾਈ, ਸੂਈ ਕਿੰਨੇ ਦਿਨਾਂ ਦੀ ਹੈ?
ਸੂਈ ਸੱਤ ਪੰਜ ਸੱਤ ਅੱਠ ਦਿਨਾਂ ਦੀ ਹੈ।
ਇਹ ਇਹਦਾ ਕੀ ਮੁੱਲ ਕਰਿਆ?
ਇਹਦਾ ਇੱਕ ਦਸ ਕਰਿਆ ਵੀ।
ਇਹ ਕਿ ਕਿੰਨਾ ਸੂਆ ਹੈ?
ਇੱਕ ਲੱਖ ਦਸ ਹਜ਼ਾਰ ਅਗਲੀ ਦਾ।
ਇਹ ਪਹਿਲੇ ਸੂਏ।
ਪਹਿਲਾ ਸੂਆ।
ਹਾਂਜੀ।
ਇਹ ਮੈਨੂੰ ਲੱਗਦਾ ਛੋਟੀ ਮੂੰਹੋਂ ਖੀਰ ਕਹਿ ਦੰਦਾ
ਕੱਦ ਹੈ, ਖੀਰੀ ਹੈਗੀ ਮੂੰਹ।
ਖੀਰੀ ਹੈ,
ਖੀਰ ਹੋਈ ਹੈ। ਅੱਛਾ, ਲੱਗਦਾ ਨਾ ਖੀਰੀ ਲੱਗਦਾ ਨਾ। ਆਰਡਰ ਕੁਆਲਿਟੀ ਚੰਗੀ ਹੈ।
ਬਹੁਤ ਛੋਟੀ ਝੋਟੀ ਹੈ ਸੱਜਣੋਂ, ਕਹਿੰਦਾ ਖੀਰੀ ਹੈ,
ਚਾਰ ਦਿਨਾਂ ਦੀ ਸੂਈ ਹੈ।
ਚਾਰ ਦਿਨਾਂ ਦੀ ਸੂਈ। ਮੁੱਲ ਕੀ ਕਰਿਆ
ਚਾਰ ਦਿਨਾਂ ਸੂਈ।
ਮੁੱਲ ਇੱਕ ਦਸ ਕਰਿਆ।
ਇਹਦਾ? ਹੀ ਮਾਨਤਾਨ ਹੋ ਜੂਗਾ।
ਹਾਂਜੀ।
ਅਗਲਾ ਆ ਜਾ ਇੱਧਰ।
ਦੁੱਧ ਕਿੰਨਾ ਦੱਸੇ ਬਈ ਇਹਦਾ?
ਇਹ
ਇਹਦੇ ਨੌ ਲੀਟਰ ਤਿਆਰ ਹੈਗਾ ਜੀ।
ਹੈਗਾ ਕਿੰਨਾ ਲੀਟਰ?
ਹਾਂਜੀ।
ਅੱਛਾ, ਇਹ
ਬਹੁਤ ਛੋਟੀ ਉਮਰ ਦੀ ਯਾਰ ਝੋਟੀ ਨਾ।
ਇਹ ਦੂਜੇ ਸੂਏ ਵੀ।
ਇਹ ਦੂਜੇ ਸੂਏ ਆ ਗਈ।
ਝੋਟੀ ਸੱਜਣੋਂ ਬੰਨ ਵਾਲੀ ਹੈ।
ਹਾਂਜੀ।
ਇਹਦਾ ਮੁੱਲ ਕੀ ਕਰਾਇਆ?
ਇਹਦਾ ਮੁੱਲ ਹੈ ਇੱਕ ਪੰਜ।
ਇੱਕ ਪੰਜ। ਇਹਦਾ ਹੀ ਮਾਨਤਾਨ ਹੋ ਜੂਗਾ।
ਇਹ ਆ ਗਈ ਜੱਤ ਵਾਲੀ ਅੱਗੇ ਝੋਟੀ।
ਹਾਂ, ਇਹਦਾ ਮਾਨਤਾ ਹੋ ਜੂਗਾ। ਵੀਹ ਪੱਚੀ ਦਿਨਾਂ ਦੀ ਵਿਆਹੀ ਹੋਈ।
ਵੀਹ ਪੱਚੀ ਦਿਨਾਂ ਦੀ ਵੈਰੀ ਆ ਗਈ। ਇਧਰੋਂ ਇਹ ਆ ਗਈ।
ਕਿੰਨਾ ਦੁੱਧ ਆ ਬਈ ਇਹਦਾ ਲੈ? ਹੈਂ ਬਾਈ, ਹਾਂ ਇਹ ਥੱਲੇ ਕਿੰਨਾ
ਹਾਂਜੀ, ਇੱਕ ਹੀ ਆ ਗਈ। ਹਾਂਜੀ,
ਇਹ ਕਿਵੇਂ ਆ ਗਈ?
ਦੁੱਧ ਆ?
ਇਹਦਾ ਗਿਆਰਾਂ ਲੀਟਰ ਦੁੱਧ ਤਿਆਰ ਹੈਗਾ ਵੀਰੇ।
ਅੱਛਾ, ਉਹ ਬੱਚਾ ਆ ਕੇ ਕੱਟਾ ਦਾ ਨਾ।
ਹਾਂਜੀ।
ਇਹ ਕਿਵੇਂ ਆ ਗਈ?
ਇਹ ਆ ਬਾਈ ਦੂਜੀ ਹੈਗੀ।
ਇਹ ਦੂਜੇ ਆ ਗਈ।
ਹਾਂਜੀ।
ਇਹਦਾ ਦੁੱਧ ਕਿੰਨਾ ਹੋਣਾ?
ਇਹਦੇ ਹੁਣ ਸਾਢੇ ਦਸ ਦਸ ਲੀਟਰ ਕੱਢੀ ਆ।
ਇਹ ਆ ਗਈ ਦੂਜੇ ਸੂਏ ਸੱਜਣੋਂ।
ਸਾਢੇ ਦਸ।
ਹਾਂਜੀ।
ਅੱਛਾ, ਮੁੱਲ ਕੀ ਕਰੇ ਇਹਦਾ?
ਇਹਦਾ ਮੁੱਲ ਕਰਿਆ ਨੱਬੇ ਹਜ਼ਾਰ ਜੀ।
ਇਹਦਾ ਵੀ ਮਾਨਤਾਨ ਹੋ ਜੂਗਾ।
ਹਾਂਜੀ।
ਤੇ ਪਿੰਡ ਕਿਹੜਾ ਆ?
ਇਹ ਨੱਬੇ ਹਜ਼ਾਰ ਦੀ,
ਮੇਰਾ ਹਰਿਆਣਾ ਫਤਿਹਾਬਾਦ ਜ਼ਿਲ੍ਹਾ ਹੈਗਾ।
ਹਰਿਆਣਾ ਫਤਿਹਾਬਾਦ ਜਿਹੜਾ।
ਫਤਿਹਾਬਾਦ ਜ਼ਿਲ੍ਹਾ ਬਾਈਆਂ ਦਾ।
ਤੇ ਮੋਬਾਈਲ ਨੰਬਰ?
ਤਿਰਾਨਵੇਂ ਪੰਜ ਸੌ ਅੱਠ ਉਣਹੱਤਰ ਤਿੰਨ ਸੌ ਛੱਤੀ।
ਚੁਰਾਨਵੇਂ ਪੰਜ ਸੌ ਅੱਠ।
ਤਿਰਾਨਵੇਂ ਪੰਜ ਸੌ ਅੱਠ ਉਣਹੱਤਰ ਤਿੰਨ ਸੌ ਛੱਤੀ।
ਠੀਕ ਹੈ। ਖੜੀਆਂ ਹੁੰਦੀਆਂ, ਵਪਾਰ ਦਾ ਕੰਮ ਹੈ,
ਹਾਂਜੀ, ਵਪਾਰ ਦਾ ਕੰਮ ਹੈ, ਡੇਅਰੀ 'ਚ ਹੈ।
ਲੈ ਦੱਸੀ ਬਾਈ ਨੰਬਰ ਬਣਾਇਆ,
ਡੇਅਰੀ ਹੈ।
ਹਾਂਜੀ, ਤਿਰਾਨਵੇਂ ਪੰਜ ਸੌ ਅੱਠ ਉਣਹੱਤਰ ਤਿੰਨ ਸੌ ਛੱਤੀ।
ਮੋਬਾਈਲ ਨੰਬਰ,
ਤੇ ਲੋ ਵੀ ਫਤਿਹਾਬਾਦ
ਜ਼ਿਲ੍ਹਾ ਫਤਿਹਾਬਾਦ।
ਜ਼ਿਲ੍ਹਾ ਫਤਿਹਾਬਾਦ, ਪ੍ਰੋਪਰ ਹੀ ਫਤਿਹਾਬਾਦ ਹੈਗਾ ਆਪਣਾ।
ਅੱਛਾ, ਉਧਰ ਉੱਧਰੋਂ ਲੈਣੇ ਤੁਸੀਂ ਤਾਂ ਸਾਰੇ ਏਰੀਏ ਦੇ ਲੈਣੇ ਮੱਝਾਂ ਨਾ।
ਸਾਰੇ ਏਰੀਆ ਜੋ ਹਰਿਆਣੇ ਚੋਂ ਕਿਹੜਾ ਹੀ ਜ਼ਿਲ੍ਹਾ, ਉਹ ਕਿੱਥੋਂ ਹੀ ਉਹ
ਆਹੀ ਆਹੀ ਮੰਡੀ ਆਉਣਾ ਇੱਥੇ,
ਸਾਰੀਆਂ ਪੰਜਾਬ ਹਰਿਆਣਾ ਵਾਲੀਆਂ ਸਭ ਲੈਣੇ ਮੈਂ ਸਰ।
ਹਾਂਜੀ
ਆਹੀ ਮੰਡੀ ਆਉਣਾ ਇੱਥੇ,
ਆਈ ਮੰਡੀ ਆਉਂਦੇ ਆ
ਹਾਂਜੀ, ਆਈ ਹਾਈ ਮੰਡੀ, ਆਈ ਅੱਡਾ ਹੈਗਾ ਆਪਣਾ।
ਇੱਥੇ ਨੇ ਹੈ ਹੀ ਅੱਡਾ।
ਫਤਿਹਾਬਾਦ ਘਰਾਣੇ। ਬਾਕੀ ਬਾਈਆਂ ਨਾਲ ਸੰਪਰਕ ਕਰ ਲਿਓ।
ਓਕੇ ਬਾਈ।
ਧੰਨਵਾਦ ਜੀ।
ਸੱਜਣ ਮੱਝਾਂ ਬਾਈ ਝੋਟੀਆਂ ਇੱਕੋ ਜਿਹੀਆਂ ਲੈ ਕੇ ਆਇਆ, ਮੰਡੀ ਦੇ ਹਿਸਾਬ ਨਾਲ ਸੈੱਟ ਆ ਕੰਮ।
ਕਿਹੜੇ ਕਿਹੜੇ ਚੈਨਲ ਤੇ?
ਕਰ ਲਿਆ ਸੰਪਰਕ ਬਾਈਆਂ ਨਾਲ। ਇਹ ਗੱਬੜ ਤੋਕੜ ਆ। ਕਿੰਨੇ ਚਿਰ ਦੀ ਸੂਈ ਹੈ ਬਾਈ ਇਹ? ਮਹੀਨੇ ਦੀ, ਡੇਢ ਦੀ,
ਵੀਹ ਆ ਡੇਢ ਮਹੀਨੇ ਦੀ ਹੈ ਵੀ, ਡੇਢ ਦੋ ਮਹੀਨੇ ਦੀ।
ਡੇਢ ਦੋ ਮਹੀਨੇ ਦੀ ਸੂਈ ਹੈ। ਭਾਵੇਂ ਬਣੀ ਐ ਫਿਰਦੇ ਆ, ਸੱਜਰ ਹੁੰਦੀ ਹੈ ਨਾ।
ਮਗਰ ਹੀ ਕੱਟੀ ਹੈਗੀ।
ਮੋੜ ਲਿਆ ਬਾਈ ਓਏ, ਨਾੜਾ ਨੂੜਾ ਕਰ ਲਓ ਸੱਜਣਾ, ਐਚ ਐਫ ਗਾਂ ਵਰਗਾ ਲੈ ਪੈਦਾ।
ਜਿੰਨੀ ਟਾਈਮੋ ਟਾਈਮ ਬਣਦੀ ਬਾਈ ਕਰੇ।
ਅੱਛਾ,
ਹਾਂ, ਕੱਟੇ ਤੋਂ ਚੰਗੀ ਬਣੂਗੀ ਜੀ। ਘਰੇ ਸੰਮੂਗੇ ਤੇ ਇਹ ਤੋਂ ਚੰਗੀ ਬਣੂਗੀ।
ਸੱਜਣੋ ਬਹੁਤ ਚੰਗੀ ਝੋਟੀ ਐ, ਤੋਕੜ ਤਾਕੜ ਦਾ ਕੋਈ ਚੱਕਰ ਨਹੀਂ ਹੁੰਦਾ, ਦੁੱਧ ਸੱਜਰ ਜਿਹਨੇ ਦੇ ਦੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਏਰੀਆ ਬਾਈ ਆਪਣਾ?
ਪਿੰਡ ਬਾਈ ਫਤਿਹਾਬਾਦ ਆਪਣਾ।
ਅੱਛਾ, ਉਹ ਬਾਈ ਦੇ ਨਾਲ ਹੀ ਆ ਗਿਆ।
ਹਾਂ,
ਕਿੰਨੇ ਚਿਰ ਦੀ ਸੂਈ ਹੈ ਤੇਰੀ ਝੋਟੀ ਇਹ?
ਛੋਟੀ ਹੋ ਗਈ ਬਾਈ ਡੇਢ ਮਹੀਨੇ ਦੀ, ਡੇਢ ਦੋ ਮਹੀਨਿਆਂ ਦੀ।
ਡੇਢ ਡੇਢ ਦੋ ਮਹੀਨੇ ਦੀ ਹੋ ਗਈ ਨਾ।
ਹਾਂ, ਕੱਟੀ ਹੈ ਮਗਰ ਬਾਈ।
ਮਗਰ ਕੱਟੀ, ਕੱਟੀ ਵੀ ਜੈਡ ਬਲੈਕ ਹੈ ਨਾ।
ਹਾਂ,
ਕਿੰਨਾ ਦੁੱਧ ਆਉਣ ਸਹੀ
ਵੀਰ ਜੀ ਹੁਣ ਦੁੱਧ ਹੈਗਾ ਗਿਆਰਾਂ ਕਿਲੋ ਹੁਣ ਤਿਆਰ, ਕਹਿਣ ਨੂੰ ਪੰਦਰਾਂ ਸੋਲਾਂ ਬਤਾ ਦੀ ਕਿ ਕੋਈ ਫਾਇਦਾ ਨਹੀਂ।
ਹੈਗਾ? ਟੀਕਾ ਤਾਂ ਨੀ ਲਵਾਇਆ? ਟੀਕਾ ਤਾਂ ਨੀ ਲਵਾਇਆ?
ਨਾ ਨਾ, ਕੱਟੀ ਦੀ ਮਿਲਦੀ ਏ।
ਅੱਛਾ, ਨਹੀਂ ਹੂੰ ਟੀਕਾ ਭਰਾਇਆ ਤਾਂ ਨਹੀਂ ਹਜੇ, ਬੋਲੀ ਤਾਂ ਨਹੀਂ ਕਰਵਾ ਲਈ?
ਨਹੀਂ ਨਹੀਂ, ਝੋਟੇ ਕੋਲੋਂ ਕਰਵਾਈ ਯਾਰ, ਝੋਟੇ ਕੋਲੋਂ ਹੋਈ ਹੋਈ ਹੈ ਸਰੂ ਦੀ।
ਅੱਛਾ,
ਹਾਂਜੀ, ਮੁੱਲ ਇੱਕ ਦਸ
ਇੱਕ ਲੱਖ ਤੇ ਦਸ ਹਜ਼ਾਰ ਰੇਟ ਇਹਦਾ ਹੈ।
ਹੋ ਜੂਗਾ ਬਾਈ ਮਾਨਤਾਨ।
ਥਣ ਥੁਣ ਸੱਜਣੋਂ ਬਹੁਤ ਚੰਗਾ ਲੱਗਿਆ ਯਾਰ, ਐ ਬਣੀ ਵਧੀਆ ਜਚੀ ਜਮਾ। ਪੁੱਛਦੇ ਆ ਬਾਈ ਨੂੰ ਕਿਹੜਾ ਪਿੰਡ ਹੈ, ਕੀ ਗੱਲਬਾਤ ਹੈ।
ਖੀਰੀ ਹੈਗੀ, ਖੀਰੀ ਮੂੰਹ ਚੋਂ ਖੀਰੀ।
ਹਾਂ ਅੱਛਾ, ਕਿ
ਹਾਂ ਖੀਰੀ, ਇਹ ਦੰਦ ਪੜ ਕੇ ਵੇਖ ਲੈ ਯਾਰ।
ਪਹਿਲਣ ਹੈਗੀ।
ਖੀਰੀ ਹੈ ਯਾਰ।
ਹੋਰ ਪਹਿਲਣ ਕੱਟੀ ਹੈ ਵੇਖ, ਆ ਵੇਖ ਲੈ,
ਚੱਲ ਕੋਈ ਨਾ, ਤਾਂ ਅਗਲਾ ਆਪੇ ਦੇਖ ਲੂਗਾ। ਠੀਕ ਹੈ,
ਖੀਰੀ ਹੈਗੀ ਦੰਦਾਂ ਤੋਂ। ਹੈ ਉਤਲੇ ਤਾਂ ਭਾਈ ਆਪਣੇ ਆਪਣੇ ਵੀ ਡਿੱਗ ਜੂਗੇ।
ਉਤਲੇ ਤਾਂ ਆਉਣਗੇ ਹਜੇ ਆਉਣਗੇ। ਤੇ ਨੰਬਰ ਬੋਲ ਤੇਰਾ।
ਨੰਬਰ ਤਿਰਾਨਵੇਂ ਪੰਜ ਸੌ ਅੱਠ ਉਣਹੱਤਰ ਤਿੰਨ ਸੌ ਛੱਤੀ।
ਦੇਗਾ ਕਿੰਨੇ ਦੀ? ਅਜੇ ਝੋਟੀਆਂ ਸੱਜਣੋਂ ਮਿਲਦੀਆਂ ਨਹੀਂ ਖੀਰੀਆਂ ਕਿਤੇ।
ਦੇ ਦਾਂਗੇ ਜਿੰਨੇ
ਖੀਰੀ ਆ, ਖੀਰੀ ਆ ਗਈ।
ਖੀਰੀ ਖੀਰੀ ਦੇ ਦਾਂਗੇ ਲੱਖ ਦੀ।
ਚਲ ਮਾਨ ਤਾਨ ਬਾਈ ਹੋਰ ਵੀ ਕਰ ਦੂਗਾ ਹਨਾ, ਜਿਹੜੇ ਬੰਦੇ ਪਸੰਦ ਆ ਜੀ।
ਹਾਂ।
ਪਰ ਕੱਟੀ ਦਸ ਹਜ਼ਾਰ ਦੀ ਮਗਰ ਤੇ ਝੋਟੀ ਆ, ਕਰ ਲਿਓ ਸੰਪਰਕ ਬਾਈ ਨਾਲ। ਤੁਹਾਨੂੰ ਮੱਝ ਦਿਖਾਉਣਾ ਅੱਜ ਦੀ ਮੰਡੀ ਦੀ, ਮਤਲਬ ਟੌਪ ਹੀ ਇਹ ਹੈ। ਉਹ ਰੰਗ ਥੋੜਾ ਰੋਸ਼ ਆ, ਸਿੰਗਾਂ ਇੱਥੋਂ ਜਾ ਕਰਨਾ ਅਗਾੜੀ ਵਾਲਾ ਥਾਣਾ ਐ ਮੁੱਠੀ ਵਾਲਾ ਗੱਲ ਕਰਾਂ ਹੈ, ਥੋੜਾ ਜਿਹਾ ਨੇੜੇ ਆ। ਟੌਪ ਕਲਾਸ ਆ। ਮਗਰ ਆ ਗਿਆ ਕੱਟਾ, ਠੀਕ ਹੈ, ਮਗਰ ਕੱਟਾ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਆ। ਇੱਕ ਆ ਗਈ ਬਾਈਆਂ
ਇਕਾਨਵੇਂ ਸੱਤ ਸੌ ਸਤਾਹਠ ਇਕਿਆਸੀ ਸੱਤ ਸੌ ਇਕੱਤੀ। ਪਿੰਡ ਕਿਹੜਾ ਦੱਸਿਆ ਜੀ? ਠੀਕ ਹੈ। ਮਾਨਸਾ ਮੰਡੀ ਦੇ ਵਿੱਚ ਕੱਟੀਆਂ ਨੇ ਟੌਪ ਦੀਆਂ ਆਉਂਦੀਆਂ ਮਿੱਤਰੋ, ਆਇਆ ਕਰੋ ਤੇ ਲੈ ਜਾਇਆ ਕਰੋ ਚੰਗੀਆਂ ਚੰਗੀਆਂ ਕੱਟੀਆਂ।
ਆ ਬਾਈ ਦੀ। ਇਹ ਕਿੰਨੇ ਦਿਨਾਂ ਦੀ ਸੂਈ ਹੈ ਬਾਈ? ਇਹ ਫੁੱਲੀ ਆਪਣੇ ਆਪ ਮਹੀਨਾ।
ਹੋ ਗਿਆ ਮਹੀਨਾ।
ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਇਹ ਥੱਲੇ ਹੈਗਾ ਚੌਦਾਂ ਕਿੱਲੋ।
ਹੈਗਾ ਚੌਦਾਂ ਕਿਲੋ। ਮਗਰ ਕੱਟਾ ਆ ਗਿਆ ਹਨਾ।
ਹਾਂ।
ਇਹ ਘਰ ਦੀ ਆ ਬਾਈ ਤੁਹਾਡੇ ਕਿ ਵਪਾਰ ਦਾ ਕਰਦੇ ਹੋ?
ਨਾ, ਲਿਆਂਦੀ ਹੋਈ ਹੈ। ਇਹਦਾ ਇੱਕ ਚਾਰ
ਅੱਛਾ ਸੱਜਣਾ, ਮੱਝ ਬਹੁਤ ਆ, ਫਟਵਾਲ ਵਰਗਾ ਲੇਵਾ ਮੱਝ ਦਾ, ਲੰਬਾਈ ਬਹੁਤ ਆ ਮੱਝ ਦੀ। ਨਹੀਂ ਊਂ ਹੀ ਰੋਸ਼ ਹੀ ਆ ਮਤਲਬ। ਇੱਕ ਚਾਲੀ, ਦੁੱਧ ਚੌਦਾਂ ਕਿਲੋ ਹਨਾ।
ਚਾਲੀ।
ਤੇ ਉਹ ਦੂਜੀ ਦਾ ਬਾਈ?
ਹਾਂ। ਦੂਜੀ ਦਾ ਬਾਈ ਇੱਕ ਪੰਜ।
ਅੱਛਾ, ਇਹ ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਹੋ ਗਏ ਵੀਹ ਦਿਨ।
ਇਹਦਾ ਕਿੰਨਾ ਦੁੱਧ ਆ?
ਇਹਦੇ ਲਈ ਦਸ ਕੁ ਕਿੱਲੋ ਦੁੱਧ ਹੈ।
ਇਹਦਾ ਰੇਟ ਬਾਈ?
ਇਹਦਾ ਇੱਕ ਲੱਖ।
ਤੇ ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਇਕਿਆਸੀ ਪੈਂਹਠ ਜ਼ੀਰੋ ਉਣਾਨਵੇਂ।
ਹਾਂਜੀ ਬਾਈ, ਪੈਂਹਠ ਜ਼ੀਰੋ ਉਨਾਨਵੇਂ, ਪਿੰਡ ਫਰਮਾਈ ਹੈ ਨਾ, ਵਪਾਰ ਦਾ ਕੰਮ ਆ ਬਾਈ ਦਾ। ਦੋਨੇ ਮੱਝਾਂ ਦਾ ਟੌਪ ਕਲਾਸ ਅੱਜ ਦੀ ਮੰਡੀ ਦੀ ਆਹ ਟੌਪ ਕਲਾਸ ਮੱਝ ਹੈ। ਇਹ ਜੀ ਮੱਝ ਦਾ ਲੇਵਾ ਨਹੀਂ ਹੈਗਾ ਕਿਸੇ ਦਾ ਵੀ, ਇਹੋ ਜਿਹੀ ਬਾਡੀ ਹੀ ਨਹੀਂ ਕਿਸੇ ਦੀ। ਕਰ ਲਿਓ ਸੰਪਰਕ ਸੱਜਣੋ ਬਾਈ ਨਾਲ। ਟੌਪ ਕਲਾਸ ਮਾਲ ਬਹੁਤ ਘੱਟ ਆਇਆ ਅੱਜ, ਉਸ ਦਾ ਸੀਜ਼ਨ ਸੂਜ਼ਨ ਦਾ ਕਰਕੇ ਫਰਕ, ਬਾਕੀ ਉਹੀ ਮੱਝਾਂ ਘਟਦੀਆਂ ਜਾਂਦੀਆਂ, ਬਹੁਤ ਜ਼ਿਆਦਾ ਘਟਦੀਆਂ ਨੇ। ਕੱਟੀਆਂ ਦੇਖ ਨਾ ਦੋ ਸਿੰਘ ਸੁੰਗ ਐ ਨਾ, ਸਿੰਘ ਆ ਵੀ ਗੁੰਡੇ ਕਰੂਗੀ। ਆਮ ਜ਼ਿਮੀਂਦਾਰ ਦੀਆਂ, ਨਾ ਕੋਈ ਤੇਲ ਨਾ ਤੱਪਾ, ਕੁਛ ਨਹੀਂ ਲਾਇਆ। ਥੱਲੋਂ ਬਹੁਤ ਵਧੀਆ ਕੱਟੀ, ਝੂਲ ਚੈੱਕ ਕਰ ਲੈ, ਗੱਬਣ ਦੀ ਹੁੰਦੀ ਇੱਥੋਂ ਐਨ ਜਮਾ ਸਿੱਧੀ ਕੱਟੀ ਐ। ਇਹ ਜੀ ਕੱਟੀ ਬਣਨ ਲੱਗੀ ਦੇਰ ਨਹੀਂ ਲਾਉਂਦੀ। ਇੱਕ ਆ ਗਈ ਆ ਦੇਖ, ਮੂਰਤ ਵਰਗੀ ਕੱਟੀ ਐ ਜਮਾ, ਉਂਗਲ ਨਹੀਂ ਡੱਬਦੀ, ਅਗਲਾ ਰੁਪਈਆ ਨਹੀਂ ਡੱਬਦਾ, ਉਂਗਲੀ ਨਹੀਂ ਡੱਬਦੀ। ਸਹੀ ਗੱਲ ਆ ਬਾਬੇ, ਉਂਗਲੀ ਨਹੀਂ ਡੱਬਦੀ।
ਬੜੀ ਚੰਗੀ ਮੈਂ ਦੀ ਕੱਟੀ।
ਆ ਵੀ ਕਾਲੀ ਆ ਸਾਰੀ ਹਨਾ।
ਹਾਂ, ਜਮਾ ਪਿਓਰ।
ਤੇ ਪਾਸੀਆਂ
ਕਿਤੋਂ ਕੋਈ ਕੋਈ
ਖਾਣਾ ਕਮਾਲ ਕਰੀ ਜਾਂਦੀ, ਬਟਨ ਵਾਲੀ ਬਣੂ ਗਿਆ ਸੀ। ਅਰੇ ਬਟਨ ਨਹੀਂ ਲੇਵੇ ਉੱਤੇ ਨਹੀਂ ਆਇਆ ਜਿਹੜੇ।
ਹੂੰ ਹੂੰ ਹੂੰ
ਕੀ ਰੇਟ ਆ ਬਾਈ ਇਹਦਾ?
ਇਹਦਾ ਪੰਤਾਲੀ ਹਜ਼ਾਰ।
ਇਹ ਕਿਹੜਾ ਪਿੰਡ ਆਪਣਾ?
ਬੋੜਾ ਦਾ।
ਬੋੜਾ ਘਰ ਦੀਆਂ ਤੁਹਾਡੇ ਦਾ ਨਾ ਕਿ ਲੈ ਕੇ ਆ ਬਾਈ?
ਨਾ ਕਰ ਦੀ।
ਤੇ ਇਹ ਇਹਦਾ ਬਾਈ
ਇਹਦਾ ਪੈਂਤੀ।
ਆਹ ਕਿੰਨੇ ਚਿਰ ਦੀ ਹੋ ਗਈ? ਇਹ ਇਹ ਘੱਟ ਹੋਊਗਾ ਨਾ ਬਾਈ?
ਇਹ ਦੋ ਕੁ ਸਾਲਾਂ ਦੀ ਹੋ ਗਈ। ਹੂੰ, ਇਹ ਸਵਾ।
ਮਤਲਬ ਦੋ ਝੋਟੀਆਂ ਬਾਈ ਦੀਆਂ ਟੌਪ ਕਲਾਸ ਆਪਣੀਆਂ ਦੋਨੇ। ਇਹ ਲੇਵਾ ਵਾਲਾ ਚੰਗਾ ਯਾਰ, ਕੱਟੀ ਆ ਵੀ ਚੰਗੀ ਹੈ ਭਰਾਵਾ। ਤੇ ਮੋਬਾਈਲ ਨੰਬਰ ਕਿੰਨਾ ਬਾਈ?
ਮੈਂ ਜਾਂ ਜਾਣਦਾ ਨੰਬਰ ਨੂੰ ਆ ਬਾਈ।
ਕੀ ਗੱਲ ਆ, ਇਹ ਤਾਂ ਲੈ ਜਾਂਦਾ ਕੋਈ ਸਾਂਭਣ ਵਾਲਾ ਯਾਰ। ਅਠਾਨਵੇਂ ਸੱਤ ਸੌ ਸਤਾਹਠ, ਹਾਂ, ਇਕਿਆਸੀ ਸੱਤ ਸੌ ਇਕੱਤੀ।
ਇਕਿਆਸੀ ਸੱਤ ਸੌ ਇਕੱਤੀ।
ਨਾਮ ਕੀ ਜੀ ਆਪਣਾ?
ਭੋਲਾ ਸਿੰਘ।
ਭੋਲਾ ਸਿੰਘ, ਪਿੰਡ ਬੋੜਾ ਵਾਲਾ ਨਾ ਉਹ ਪੀਰੋ ਕੇ।
ਨਾ ਵੀਰੋ।
ਕਰ ਲਿਓ ਸੰਪਰਕ ਬਾਈ ਨਾਲ। ਕੱਟੀਆਂ ਬਾਈ ਨਾਲ ਦੋਨੇ ਟੌਪ ਕਲਾਸ ਸਾਂਭਣ ਵਾਲੀਆਂ ਕੱਟੀਆਂ। ਇਹ ਬਣਨ ਲੱਗੀਆਂ ਟਾਈਮ ਨਹੀਂ ਲਾਉਂਦੀਆਂ ਹੁਣ, ਬਸ ਜਿੱਥੇ ਕਿੱਲੇ ਤੇ ਜਾ ਕੇ ਖੜ ਗਈਆਂ ਨਾ, ਨਾਲ ਦੀ ਨਾਲ ਹੋ ਜਾਊ ਕੰਮ ਇਹਨਾਂ ਨਾਲ।
ਲੈ ਸ਼ੌਰ ਜੀ ਪਾਉਣੇ ਆਪਾਂ ਮੰਡੀ ਦੇ ਵਿੱਚ ਭਰਾਵੋ, ਬਹੁਤ ਮਾੜੇ ਹਾਲਾਤ ਨੇ।
ਪਸ਼ੂ ਘਟੀ ਜਿਹੜਿਆਂ ਦੇ ਘੱਟ ਹੀ ਗਏ ਪਸ਼ੂ, ਕਿੱਥੇ ਰਹਿ ਗਏ ਪਸ਼ੂ, ਮੰਦਾ ਹੋ ਗਿਆ। ਗਿਣਵੇਂ ਮੈਂ ਅੱਸੀ ਮੈਂ ਮਸਾਂ ਅੱਸੀ ਮੈਂ ਮਸਾਂ ਮੰਡੀ ਸਾਰੀਆਂ। ਆ ਚਿੱਟਾ ਕੱਟਾ
ਉਹਨਾਂ ਦਾ ਪੰਜਾਹ ਮੰਗੀ ਜਾਂਦਾ ਹੈਗਾ।
ਕੁਛ ਨਹੀਂ ਹੈਗਾ ਇਧਰ, ਖਾਲੀ ਪਿਆ ਕੰਮ ਸਾਰਾ ਇਹਦਾ। ਆਹੀ ਕਹਿੰਦਾ
ਇਹਦਾ ਕੱਟਾ ਹੈਗਾ।
ਆਹ ਦੇਖੋ ਭਰਾ, ਮੰਡੀ ਖਾਲੀ ਸਾਰੀਆਂ ਹੀ, ਮੱਝਾਂ ਸਾਰੀਆਂ, ਗਾਈਆਂ ਦਾ ਰਹੀਆਂ ਉਹ ਜਿਹੀਆਂ ਜਰਸੀ। ਉਹ ਯਾਰ ਖਾਲੀ ਵਰਗਾ ਹੀ ਹੈ ਕੰਮ। ਸੱਜਣੋ, ਮਾਫ ਕਰਨਾ ਜਿਹੜੇ ਤੁਹਾਨੂੰ ਮੱਝਾਂ ਦਿਖਾਈਆਂ ਨਾ, ਜੇ ਇੰਨੇ ਇੰਨੀਆਂ ਕੀ ਬਾਹਲੀਆਂ ਨੇ ਹੈਗੀਆਂ, ਬਸ ਛਾਂਟ ਛਾਂਟ ਕੇ ਦਿਖਾ ਦੀਆਂ। ਬਾਕੀ ਤਾਂ ਮੱਝਾਂ ਬਸ ਕਿਹਦਾ ਕਟਰੂ ਵੱਡਾ, ਕਿਹਦਾ ਸਿੰਗ ਵੱਡਾ, ਕਿਹਦਾ ਥਣ ਵੱਡਾ, ਕਿਤੇ ਪੂਛ ਹੈ ਨਹੀਂ, ਇਹੋ ਜਿਹਾ ਕੰਮ ਜਿਹਾ ਹੋ ਰਿਹਾ। ਕੁਛ ਕੁ ਮੱਝਾਂ ਚੰਗੀਆਂ ਸਾਨੂੰ ਦਿਖਾਤੀਆਂ, ਗਾਈਆਂ 'ਚ ਬਹੁਤ ਘੱਟ ਆਈਆਂ। ਕੁਛ ਤਾਂ ਝੜਦਾ ਕਰਕੇ ਫਰਕ ਪੈ ਗਿਆ ਮੈਨੂੰ ਤਾਂ ਲੱਗਦਾ। ਉਹ ਸੀਜ਼ਨ ਆ ਕੇ ਹਟਿਆ, ਲੋਕ ਥੱਕ ਕੇ ਸੁੱਤੇ ਪਏ ਸੀ। ਅੱਜ ਠੰਡ ਜਿਹੀ 'ਚ ਉੱਠਦਾ ਨਹੀਂ ਸੀ ਅਗਲਾ, ਮਸਾਂ ਉਠਾਉਣਾ ਪੈਂਦਾ ਸੀ। ਇਹ ਹਵਾ ਹੀ ਚੱਲਦੀ ਠੰਡੀ ਠੰਡੀ ਤੜਕੇ, ਰਜਾਈ ਲੈਣ ਵਾਲਾ ਕੰਮ ਕਰਤਾ ਭਾਵੇਂ ਦਾ। ਮੱਝ ਦਿਖਾਇਆ ਟੌਪ ਕਲਾਸ,
ਮੱਝਾਂ ਦੀ ਅੱਜ ਗੱਲਬਾਤ ਕਰਾਂਗੇ ਇਹਦੇ ਬਾਰੇ, ਕੀ ਮੁੱਲ ਮੱਲ ਕਰਿਆ, ਕਿੰਨਾ ਰੇਟ ਹੈ, ਕੀ ਭਾਅ ਹੈ, ਕਿਹੜਾ ਪਿੰਡ, ਪਿੰਡ ਦਾ ਦੱਸ ਹੀ ਹੈ।
ਇੱਕ ਲੱਖ ਤੇ ਸੱਤਰ ਹਜ਼ਾਰ ਰੇਟ ਹੈ ਇਹਦਾ।
ਦੇਣੀ ਕਿੰਨੇ ਦੀ ਹੈ? ਦਸ ਹਾਂ ਡੇਢ ਦੇ ਦੇਗਾ। ਅੱਛਾ, ਤੂੰ ਮੋਬਾਈਲ ਨੰਬਰ
ਅੱਜ ਕੱਲ੍ਹ ਚੱਲਦਾ ਡੇਢ ਲੱਖ ਰੁਪਈਆ।
ਅਨਪੜ੍ਹ ਹੈ, ਪਰ ਤੈਨੂੰ ਆਖਿਆ ਪਰਚੀ ਲਾ ਕੇ ਰੱਖਿਆ ਕਰ ਜੇਬ ਤੇ।
ਅਗਾੜੀ ਪਿਛਾੜੀ ਦੇਖ ਲਓ, ਮੈਂ ਜਾਂ ਕੋਕਾ ਪੀਸ ਆ ਜਮਾਂ।
ਤੇ ਲਓ ਜੀ, ਪਿੰਡ ਭਾਈ ਦੇਸਾ, ਵਧੀਆ ਮੱਝਾਂ ਲੈ ਕੇ ਆਉਂਦਾ ਟੌਪ ਦੀਆਂ ਜੀ। ਤੇ
ਕਿੰਨੇ ਚਿਰ ਦੀ ਸੂਈ ਆ ਗਈ ਬਾਈ ਇਹ? ਕਿੰਨੇ ਚਿਰ ਦੀ ਸੂਈ ਆ ਗਈ?
ਜਾਂਦੇ ਹੋ ਨਾ ਤਾਂ ਮਾਨਸਾ ਮੰਡੀ ਦੇ ਵਿੱਚ ਹਰ ਮੰਡੀ ਆਉਂਦਾ।
ਕੱਟਾ ਨਾਲ ਕੱਟਾ ਦੇ
ਕੱਟਾ। ਧੰਨਵਾਦ ਜੀ। ਨੰਬਰ ਤਾਂ ਦੱਸਿਆ ਕਰ ਯਾਰ, ਪਹਿਲਾਂ ਨੰਬਰ ਜੇ ਬਾ ਜਿਹੜਾ ਇੱਥੇ ਉਤਰੂ ਤੇ ਰੱਖਿਆ ਕਰ ਯਾਰ।
ਨੰਬਰ ਨਹੀਂ ਦੱਸਣਾ ਨਾ, ਨੰਬਰ ਦੱਸੀ ਨਾ ਇਹਨੂੰ ਉੱਦਾਂ ਹੀ ਬਾਬੇ ਹੋਏ, ਸੌਰੀ
ਕੱਟੀ ਹੈ ਕਟਾ
ਨੰਬਰ ਹੈ ਨਹੀਂ। ਬਾਬਾ ਅਨਪੜ੍ਹ ਆ, ਪਿੰਡ ਭਾਈ ਦੇਸੇ ਦੇ ਆਉਂਦੇ ਬਾਈ ਇਹ, ਕੋਕੇ ਪੀਸ ਲਾਉਂਦੇ ਜਮਾਂ।
ਸੰਪਰਕ ਦੀ ਨੰਬਰ ਕੱਢੀ ਜਾਂਦਾ ਲਫਾਫੇ ਚ ਪਾ ਦੇਣਾ।
ਬਾਹਲੀ ਭੈੜੀ ਚੀਜ਼ ਹੈ ਯਾਰ।
ਐਨੀ ਤਾਂ ਪੈਕਿੰਗ ਬੰਦੇ ਦੂਜਾ ਸਾਈਡ ਮਾੜਾ ਜਿਹਾ ਵੀ ਨਹੀਂ ਰਹਾ।
ਅੱਜ ਦੀ ਮੰਡੀ ਦੀ ਫੂਲੀ ਮੈਂਸ ਟੌਪ ਕਲਾਸ ਆ।
ਅੱਛਾ, ਆ ਲਓ ਜੀ, ਨੰਬਰ ਕਢਵਾਉਣੇ ਆ ਇੱਕ ਨਾ ਬਟੂਏ ਦੇ ਵਿੱਚੋਂ
ਉਹਦਾ ਇਹਦਾ ਵੀ ਮਾਰੋ ਦੋਨੋਂ।
ਮੈਂ ਇਹਦੇ ਮਗਰ ਲਿਖ ਕੇ ਰੱਖਿਆ ਕਰਨਾ।
ਤੂੰ ਕਰ ਲਿਓ ਚੰਗੀਆਂ ਮੱਝਾਂ ਲੈਣ ਲਈ।
ਇੱਕ ਮਿੰਟ ਖੜੇ, ਇੱਕ ਮਿੰਟ ਖੜੇ, ਨੰਬਰ ਦੇ ਦਈਏ।
ਤੇ ਮੱਝ ਚੰਗੀ ਆ ਯਾਰ, ਕੁਆਲਿਟੀ ਬਹੁਤ ਸੋਹਣੀ ਮੱਝ, ਥਣ ਲੇਵਾ ਦੇਖੋ ਘੈਂਟ।
ਆ ਗਿਆ ਨੰਬਰ ਬਾਈ ਫੂਲੀ ਮੱਝ ਵਾਲੇ ਦਾ, ਅਠਾਨਵੇਂ ਸੱਤ ਸੌ ਉਨਾਨਵੇਂ ਉਨਤਾਲੀ ਨੌ ਸੌ ਅਠੱਤਰ।
ਠੀਕ ਹੈ। ਆ ਇਹ ਕਹਣਾ ਭਾਈ ਦੇ ਮੈਂ ਕਿਹਾ ਇੱਥੇ ਤਾਂ ਇਹਦਾ ਸਾਡਾ ਆਪਦੇ।
ਕੋਕਾ ਪੀਸ ਅੱਜ ਦੀ ਮੰਡੀ ਦੀ, ਅੱਜ ਦੀ ਮੰਡੀ ਦੀ ਪਹਿਲੀ ਮੱਝ ਹੈ ਸੱਜਣੋ। ਲੈ ਸੱਜਣੋ, ਇਸ ਨੂੰ ਮੰਡੀ ਦਿਖਾਤੀ, ਅੱਜ ਖਾਲੀ ਹੈ ਸਾਰਾ ਕੰਮ। ਹੁਣ ਮਿਲਾਂਗੇ ਅਗਲੀ ਮੰਡੀ 'ਚ। ਰਾਤ ਤੱਕ ਲਈ ਰੱਬ ਰਾਖਾ। ਅੱਗੇ ਗਾਈਆਂ ਬਹੁਤ ਘੱਟ ਆਈਆਂ, ਉਹਦਾ ਕਰਕੇ ਫਰਕ ਪੈ ਗਿਆ, ਦਿਖਾਈਆਂ ਨਹੀਂ ਗਈਆਂ। ਚੱਲ ਗਏ ਫਿਰ ਅੱਜ ਆਮ ਜ਼ਿਮੀਂਦਾਰ ਆ ਰਿਹਾ ਬਾਈ ਟਰੈਕਟਰ ਲੈ ਕੇ। ਮਾਲ ਇੱਧਰ ਹੀ ਬਹੁਤ ਜ਼ਿਆਦਾ ਘੱਟ ਹੈ, ਗਿਣਵੀਆਂ ਮੱਝਾਂ ਅੱਸੀ ਮਸੀਆਂ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਕਰ ਲਿਓ ਸਬਸਕ੍ਰਾਈਬ ਚੈਨਲ ਨੂੰ, Sandhu dairy farm sardulgarh। ਤੁਹਾਡੇ ਭਰਾਵਾਂ ਦੀ ਸਪੋਰਟ, ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਦਾ ਕਰੋ, ਤਾਂ ਹੌਸਲਾ ਮਿਲਦਾ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ, thank you.
ਧੰਨਵਾਦ।